ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਕਾਰੋਬਾਰੀ ਰਹਿੰਦਾ ਸੀ, ਜਿਹੜਾ ਬੜੀ ਮਿਹਨਤ ਨਾਲ ਆਪਣਾ ਕਾਰੋਬਾਰ ਚਲਾ ਰਿਹਾ ਸੀ ਤੇ ਉਹਨੇ ਉਸ ਕਾਰੋਬਾਰ ਦੇ ਵਿੱਚ ਇੱਕ ਨੌਕਰ ਵੀ ਨਾਲ ਰੱਖਿਆ ਹੋਇਆ ਸੀ। ਨੌਕਰ ਵੀ ਬਹੁਤ ਮਿਹਨਤੀ ਸੀ। ਨੌਕਰ ਦੀ ਮਿਹਨਤ ਨਾਲ ਕਾਰੋਬਾਰ ਬਹੁਤ ਵਧਣ ਫੁੱਲਣ ਲੱਗਾ। ਤਾਂ ਉਸ ਸੇਠ ਨੇ ਸੋਚਿਆ, ਉਸ ਮਾਲਕ ਨੇ ਸੋਚਿਆ ਕਿ ਕਿਉਂ ਨਾ ਇਸ ਨੌਕਰ ਨੂੰ ਵੀ ਭਾਈਵਾਲ ਬਣਾ ਦੇਵਾਂ। ਤਾਂ ਉਹਨੇ ਉਸ ਨੌਕਰ ਨੂੰ ਆਪਣੇ ਪੱਚੀ ਪਰਸੈਂਟ ਦਾ ਭਾਈਵਾਲ ਬਣਾ ਲਿਆ। ਹਿੱਸੇਦਾਰੀ ਬਣਨ ਤੋਂ ਬਾਅਦ ਉਹ ਨੌਕਰ ਹੋਰ ਮਿਹਨਤ ਕਰਨ ਲੱਗ ਗਿਆ। ਮਿਹਨਤ ਕਰਕੇ ਉਹ ਹਜ਼ਾਰਾਂ ਤੋਂ ਲੱਖਾਂ ਵਿੱਚ ਪਹੁੰਚ ਗਏ। ਤਾਂ ਮਾਲਕ ਬੜਾ ਖੁਸ਼ ਹੋਇਆ। ਤਾਂ ਉਸ ਮਾਲਕ ਨੇ ਨੌਕਰ ਨੂੰ ਆਪਣਾ ਬਰਾਬਰ ਦਾ ਭਾਈਵਾਲ ਬਣਾ ਲਿਆ। ਦੋਵੇਂ ਪੰਜਾਹ ਪੰਜਾਹ ਪਰਸੈਂਟ ਦੇ ਭਾਈਵਾਲ ਬਣ ਗਏ। ਪੰਜਾਹ ਪਰਸੈਂਟ ਦਾ ਭਾਈਵਾਲ ਬਣਨ ਤੋਂ ਬਾਅਦ ਨੌਕਰ ਹੋਰ ਮਿਹਨਤ ਕਰਨ ਲੱਗ ਗਿਆ ਤੇ ਕਾਰੋਬਾਰ ਕਰੋੜਾਂ ਵਿੱਚ ਚਲਾ ਗਿਆ। ਚਲਦੇ ਚਲਦੇ ਕਾਰੋਬਾਰ ਇੰਨਾ ਵਧਣ ਫੁੱਲਣ ਲੱਗਿਆ ਤਾਂ ਇੱਕ ਦਿਨ ਬੈਠਾ ਉਹ ਮਾਲਕ ਸੋਚਣ ਲੱਗ ਗਿਆ ਕਿ ਯਾਰ, ਮੈਂ ਇੰਨੇ ਪੈਸੇ ਕਮਾਨਾ ਵਾਂ, ਇੰਨੇ ਪੈਸੇ ਦਾ ਵਿੱਚੋਂ ਹਿੱਸਾ ਇਹ ਲੈ ਜਾਂਦਾ ਵਾ, ਸਾਰੀ ਕਮਾਈ ਤਾਂ ਇਹਨੂੰ ਚਲੀ ਜਾਂਦੀ ਹੈ, ਹੈ ਤਾਂ ਨੌਕਰ ਹੈ, ਪੰਜ ਸੱਤ ਸੌ ਹਜ਼ਾਰ ਰੁਪਏ ਦਾ ਨੌਕਰ ਹੈ, ਕਰੋੜਾਂ ਰੁਪਏ ਬਰਾਬਰ ਲੈ ਜਾਂਦਾ ਮੇਰੇ। ਤਾਂ ਉਹਦੇ ਮਨ ਵਿੱਚ ਲਾਲਚ ਆ ਗਿਆ। ਤਾਂ ਉਹਨੇ ਕੋਈ ਤਰਕੀਬਾਂ ਲਾਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਦਿਮਾਗ 'ਚ ਇਹ ਕਸ਼ਮਕਸ਼ ਚੱਲ ਹੀ ਰਹੀ ਸੀ ਤੇ ਉਹ ਨੌਕਰ ਅਚਾਨਕ ਬਿਮਾਰ ਪੈ ਗਿਆ। ਤੇ ਜਦੋਂ ਉਹ ਨੌਕਰ ਬਿਮਾਰ ਪੈ ਗਿਆ ਤਾਂ ਉਸ ਸੇਠ ਨੇ ਉਸ ਨੌਕਰ ਨੂੰ ਕਿਸੇ ਨਰਸ ਤੋਂ ਟੀਕਾ ਲਵਾ ਕੇ ਮਾਰ ਦਿੱਤਾ। ਸਮਾਂ ਲੰਘਦਾ ਗਿਆ, ਕਿਉਂਕਿ ਸੇਠ ਦੀ ਪਹਿਲਾਂ ਕੋਈ ਔਲਾਦ ਨਹੀਂ ਸੀ। ਨੌਕਰ ਦੇ ਮਰਦਿਆਂ ਹੀ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਜਵਾਨ ਹੋਇਆ, ਪੜ੍ਹਿਆ ਲਿਖਿਆ ਤੇ ਆਪਣੇ ਪਿਓ ਦੇ ਕਾਰੋਬਾਰ ਨੂੰ ਸੰਭਾਲਣ ਲੱਗ ਗਿਆ ਤੇ ਉਹ ਸੇਠ ਨੇ ਆਪਣੇ ਪੁੱਤਰ ਦਾ ਵਿਆਹ ਵੀ ਕਰ ਦਿੱਤਾ। ਵਿਆਹ ਕਰਨ ਦੀ ਦੇਰ ਸੀ ਕਿ ਉਹਦਾ ਪੁੱਤਰ ਬਿਮਾਰ ਰਹਿਣ ਲੱਗ ਗਿਆ ਤੇ ਸੇਠ ਦੀ ਸਾਰੀ ਕਮਾਈ ਹੌਲੀ ਹੌਲੀ ਉਹਦੀ ਬਿਮਾਰੀ ਤੇ ਲੱਗਣੀ ਸ਼ੁਰੂ ਹੋ ਗਈ। ਸਮਾਂ ਐਦਾਂ ਪਲਟਿਆ ਕਿ ਉਹ ਸੇਠ ਹੌਲੀ ਹੌਲੀ ਆਪਣੀ ਸਾਰੀ ਜਾਇਦਾਦ, ਪ੍ਰੋਪਰਟੀਆਂ, ਕਾਰੋਬਾਰ ਵੇਚ ਕੇ ਵਾਪਸ ਉਸੇ ਘਰ ਵਿੱਚ ਆ ਗਿਆ ਜਿੱਥੇ ਉਹਨੇ ਆਪਣਾ ਜੀਵਨ ਸ਼ੁਰੂ ਕੀਤਾ ਸੀ ਤੇ ਉੱਥੇ ਜਾ ਕੇ ਉਹਦੇ ਪੁੱਤਰ ਦੀ ਮੌਤ ਹੋ ਗਈ। ਜਦੋਂ ਉਹ ਆਪਣੀ ਕੁੱਲੀ ਵਿੱਚ ਬੈਠਾ ਆਪਣੇ ਨਸੀਬਾਂ ਨੂੰ ਸੋਚ ਰਿਹਾ ਸੀ ਕਿ ਮੈਂ ਕੀ ਸੀਗਾ, ਕਿੱਥੇ ਸੀਗਾ, ਕਿੰਨਾ ਪੈਸਾ ਦੇਖਿਆ, ਫਿਰ ਮੈਂ ਕਿੰਨਾ ਗਰੀਬ ਹੋ ਗਿਆ, ਤਾਂ ਉਹ ਰੱਬ ਨੂੰ ਧਿਆਉਣ ਲੱਗ ਗਿਆ। ਤੇ ਇੱਕ ਦਿਨ ਰੱਬ ਉਹਦੇ ਸਾਹਮਣੇ ਪ੍ਰਗਟ ਹੋ ਗਿਆ। ਤਾਂ ਉਹਨੇ ਦੋ ਹੱਥ ਜੋੜ ਕੇ ਰੱਬ ਨੂੰ ਪੁੱਛਿਆ ਕਿ ਹੇ ਮਾਲਕ, ਮੈਂ ਇਹ ਕੀ ਕੀਤਾ? ਇਹ ਮੇਰੇ ਕੋਲ ਕੀ ਹੋ ਗਿਆ ਜਿਹੜਾ ਤੁਸੀਂ ਮੈਨੂੰ ਇੰਨੀ ਵੱਡੀ ਸਜ਼ਾ ਦਿੱਤੀ? ਤਾਂ ਰੱਬ ਨੇ ਉਸ ਸੇਠ ਨੂੰ ਸਮਝਾਇਆ ਕਿ ਇਹ ਜਿਹੜਾ ਤੇਰੇ ਘਰ ਪੁੱਤਰ ਆਇਆ ਸੀ, ਇਹ ਪਿਛਲੇ ਜਨਮ ਵਿੱਚ ਤੇਰਾ ਨੌਕਰ ਸੀ ਤੇ ਤੂੰ ਇਹਦੀ ਵਫਾਦਾਰੀ ਨੂੰ ਅਣਦੇਖਿਆ ਕੀਤਾ। ਇਹਨੇ ਇੰਨੀ ਮਿਹਨਤ ਕਰਕੇ ਤੇਰਾ ਕਾਰੋਬਾਰ ਵਧਾਇਆ, ਫੁਲਾਇਆ, ਪਰ ਤੂੰ ਲਾਲਚ ਵਿੱਚ ਆ ਕੇ ਇਹਨੂੰ ਜ਼ਹਿਰ ਦਾ ਟੀਕਾ ਦੇ ਕੇ ਮਰਵਾ ਦਿੱਤਾ ਤੇ ਇਹ ਆਪਣਾ ਲੇਖਾ-ਜੋਖਾ ਪੂਰਾ ਕਰਨ ਵਾਸਤੇ ਤੇਰੇ ਘਰ ਪੁੱਤਰ ਬਣ ਕੇ ਆਇਆ। ਤਾਂ ਉਸ ਸੇਠ ਨੇ ਰੱਬ ਨੂੰ ਕਿਹਾ ਕਿ ਰੱਬ ਜੀ, ਚਲੋ ਇਹ ਤਾਂ ਮੇਰੇ ਕਰਮਾਂ ਦੀ ਸਜ਼ਾ ਸੀ ਕਿ ਮੇਰਾ ਪੁੱਤਰ ਤੁਸੀਂ ਮੇਰੇ ਤੋਂ ਵਾਪਸ ਲੈ ਲਿਆ, ਪਰ ਇਸ ਕੁੜੀ ਦਾ ਕੀ ਕਸੂਰ ਹੈ ਜਿਸ ਨਾਲ ਇਸ ਦਾ ਵਿਆਹ ਹੋਇਆ ਸੀ? ਤਾਂ ਉਸ ਰੱਬ ਨੇ ਕਿਹਾ ਕਿ ਉਹ ਪਿਛਲੇ ਜਨਮ ਵਿੱਚ ਤੇਰਾ ਨੌਕਰ ਸੀ ਤੇ ਇਹ ਕੁੜੀ ਉਸ ਨਰਸ ਦੀ ਕੁੜੀ ਹੈ ਜਿਹਦੇ ਕੋਲੋਂ ਤੂੰ ਟੀਕਾ ਲਵਾਇਆ ਸੀ। ਇਹ ਲੇਖੇ ਜੋਖੇ ਸਭ ਇਸੇ ਜਨਮ ਵਿੱਚ ਹੀ ਦੇਣੇ ਪੈਂਦੇ ਹਨ। ਜੋ ਜਿੱਦਾਂ ਕਰੇਗਾ, ਉਹਨੂੰ ਉੱਦਾਂ ਹੀ ਭੁਗਤਣਾ ਪਵੇਗਾ। ਸੋ ਸਾਨੂੰ ਵੀ ਕੋਈ ਨਾ ਕੋਈ ਇਹੋ ਜਿਹੇ ਕਰਮ ਕਰਨੇ ਚਾਹੀਦੇ ਹਨ ਜਿਹਦਾ ਸਾਨੂੰ ਕੱਲ੍ਹ ਨੂੰ ਪਛਤਾਵਾ ਨਾ ਹੋਵੇ। ਚੰਗੇ ਕਰਮ ਕਰੋ, ਲੋਕਾਂ ਦਾ ਭਲਾ ਕਰੋ, ਬੇਈਮਾਨੀਆਂ ਨਾ ਕਰੋ। ਹੱਸਦੇ ਵਸਦੇ ਰਹੋ, ਖੁਸ਼ ਰਹੋ।